ਅੱਜ ਜਿਹੜਾ ਪ੍ਰੋਗਰਾਮ ਹੈ, ਇਹ ਮੰਤਰੀ ਸਾਹਿਬ ਨੇ ਇੱਥੇ, ਸਾਡੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਝੰਡਾ ਲਹਿਰਾਉਣ ਆਉਣਾ ਸੀ ਔਰ ਮੈਂ ਕੱਲ੍ਹ ਸੋਚਿਆ ਕਿ ਕਈ ਵਾਰੀ ਬਹੁਤ ਦਫਾ ਇਹ ਹੋ ਜਾਂਦਾ ਹੈ ਕਿ ਮੰਤਰੀ ਸਾਹਿਬ ਦੇ ਆਉਣ ਦਾ ਪਤਾ ਨਹੀਂ ਲੱਗਦਾ। ਇਹ ਪ੍ਰੋਗਰਾਮ ਇਹੋ ਜਿਹਾ ਹੁੰਦਾ ਕਿ ਸਾਨੂੰ ਪਹਿਲਾਂ ਪਤਾ ਹੁੰਦਾ ਕਿ ਮੰਤਰੀ ਸਾਹਿਬ ਨੇ ਆਉਣਾ ਹੈ, ਔਰ ਕਈ ਵਾਰੀ ਇਹ ਮਜਬੂਰੀ ਹੁੰਦੀ ਹੈ ਕਿ ਮੰਤਰੀ ਸਾਹਿਬ ਹਰਾਂ ਦੇ ਪ੍ਰੋਗਰਾਮ ਗਾਂਹ ਬਣੇ ਹੁੰਦੇ ਆ ਤੇ ਉਹਨਾਂ ਨੇ ਉੱਥੇ ਝੰਡਾ ਲਹਿਰਾਉਣ ਤੋਂ ਸਟੇਡੀਅਮ ਤੋਂ ਬਾਅਦ ਵਾਪਸ ਜਾਣਾ ਹੁੰਦਾ। ਮੈਂ ਕੱਲ੍ਹ ਭੁੱਲਰ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਭੁੱਲਰ ਸਾਹਿਬ, ਤੁਸੀਂ ਆਉਣਾ ਤੇ ਇੱਕ ਇੱਕ ਘੰਟਾ ਸਾਡੇ ਬੰਦਿਆਂ ਨੂੰ ਮਿਲ ਜਾਓ। ਵੈਸੇ ਵੀ ਅਸੀਂ ਭੁੱਲਰ ਸਾਹਿਬ ਸੋਮਵਾਰ ਨੂੰ ਸਾਰਾ ਦਿਨ ਬੈਠਣ ਦਾ ਪ੍ਰੋਗਰਾਮ ਬਣਾਇਆ ਹੋਇਆ, ਬਹਿੰਦੇ ਹਾਂ ਇੱਥੇ। ਤੇ ਮੈਂ ਕਿਹਾ ਭੁੱਲਰ ਸਾਹਿਬ ਹੋਰਾਂ ਨੇ ਉਹ ਬੇਨਤੀ ਪ੍ਰਵਾਨ ਕੀਤੀ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਸੁਨੇਹੇ ਲਾਏ ਵੀ ਕੋਈ ਵੀ ਆ ਕੇ ਮਿਲ ਲੇ। ਉਹਦੇ ਨਾਲ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਮੰਤਰੀ ਸਾਹਿਬ ਦੇ ਨਾਲ ਮੀਤ ਜੀ ਬੈਠੇ ਹੈ, ਖੁੱਡੀਆਂ ਸਾਹਿਬ ਦਾ ਬੇਟਾ, ਉਹਨਾਂ ਦੇ ਨਾਲ ਜਗਦੇਵ ਬਾਮ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸ਼ਨ ਬਰਾੜ ਜੀ, ਸਾਡੇ ਆਪ ਦੀ ਆਮ ਆਦਮੀ ਪਾਰਟੀ ਦੀ ਸਾਰੀ ਮੁਕਤਸਰ ਦੀ ਟੀਮ ਬੈਠੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇੱਥੇ ਪਹੁੰਚੇ ਆ। ਮੈਂ ਕੋਈ ਬਾਹਲੀਆਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਨੀਆਂ। ਵੀਰੋ, ਦੋ ਗੱਲਾਂ ਦਾ ਧਿਆਨ ਆਪਾਂ ਨੂੰ ਜ਼ਰੂਰ ਰੱਖਣਾ ਪੈਣਾ।
ਕਈ ਬੰਦੇ ਇਹ ਕਹਿੰਦੇ ਆ ਆਪਾਂ ਨੂੰ ਬਲਾਕ ਸੰਮਤੀ ਇਲੈਕਸ਼ਨ ਦੇ ਵਿੱਚ ਨੁਕਸਾਨ ਹੋਇਆ, ਔਰ ਨੁਕਸਾਨ ਕਿਸ ਚੀਜ਼ ਦਾ ਹੋਇਆ? ਆਪਾਂ ਨੂੰ ਕਿਸੇ ਨੇ ਨਹੀਂ ਹਰਾਇਆ, ਆਪਾਂ ਨੂੰ ਆਪਣਿਆਂ ਨੇ ਆਪ ਆਪਾਂ ਇੱਕ ਦੂਜੇ ਨੂੰ ਹਰਾਇਆ ਕਿ ਆਹ ਕੈਂਡੀਡੇਟ ਆ, ਮੈਂ ਇਹਨੂੰ ਵੋਟ ਨਹੀਂ ਪਾਉਣੀ, ਉਹ ਮੈਂ ਆਮ ਆਦਮੀ ਪਾਰਟੀ ਨਾਲ ਹੈ ਤੇ ਮੈਂ ਇਹਨੂੰ ਵੋਟ ਨਹੀਂ ਪਾਉਣੀ। ਪਰ ਜੇ ਤੁਸੀਂ ਆਮ ਆਦਮੀ ਪਾਰਟੀ, ਆਪਾਂ ਕਹੀਏ ਵੀ ਮੈਂ ਊਂ ਤਾਂ ਆਮ ਆਦਮੀ ਪਾਰਟੀ ਨਾਲ ਹੈ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਰਾਵਾਂਗੇ ਤਾਂ ਹਾਰੂਗਾ ਕੌਣ? ਆਮ ਆਦਮੀ ਪਾਰਟੀ ਹਾਰੂਗੀ ਵੀਰੋ। ਇਹ ਸਭ ਤੋਂ ਵੱਡਾ ਜਿਹੜਾ ਮੁਕਤਸਰ ਦੇ ਵਿੱਚ ਨੁਕਸਾਨ ਇਸ ਗੱਲ ਦਾ ਹੋਇਆ ਹੈ ਕਿ ਆਪਣੇ ਵਰਕਰਾਂ ਨੇ ਇੱਕ ਦੂਜੇ ਨੂੰ ਬਰਦਾਸ਼ਤ ਤੋਂ ਬਾਹਰ ਕਰਕੇ ਇਹ ਕਹਿ ਜੀ ਇਸ ਕੈਂਡੀਡੇਟ ਨਹੀਂ ਪਸੰਦ, ਇਹਨੂੰ ਨਹੀਂ ਵੋਟ ਪਾਉਣੀ। ਆਪਾਂ ਇਲੈਕਸ਼ਨ ਤਾਂ ਹੀ ਜਿੱਤ ਸਕਦੇ ਹਾਂ, ਕੋਈ ਇਲੈਕਸ਼ਨ ਵੀ ਹੈ ਕਿ ਕੈਂਡੀਡੇਟ ਪਾਰਟੀ ਕਿਸੇ ਨੂੰ ਵੀ ਦੇ ਦਿੰਦੀ ਹੈ ਤੇ ਆਪਾਂ ਨੂੰ ਇਹ ਸਮਝ ਕੇ ਇਲੈਕਸ਼ਨ ਲੜਨਾ ਪੈਂਦਾ ਕਿ ਫਲਾਨਾ ਸਿੰਘ ਨਹੀਂ ਖੜਾ, ਸਾਡੀ ਪਾਰਟੀ ਖੜੀ ਹੈ। ਜਦੋਂ ਆਪਾਂ ਇਸ ਗੱਲ ਤੇ ਹੋ ਗਏ ਤਾਂ ਮੇਰਾ ਖਿਆਲ ਹੈ ਕੋਈ ਪਾਰਟੀ ਆਪਣਾ ਮੁਕਾਬਲਾ ਨਹੀਂ ਕਰ ਸਕਦੀ। ਮੈਂ ਹੁਣ ਅੱਡੋ ਅੱਡੀ ਪਿੰਡਾਂ ਦਾ ਨਾਂ ਤਾਂ ਮੈਂ ਕੀ ਲਵਾਂ, ਮੈਨੂੰ ਪਤਾ ਹੈ ਕਈ ਪਿੰਡ ਇਹੋ ਜਿਹੇ ਆਏ ਆ, ਘੱਟੋ ਘੱਟ ਦਸ ਪਿੰਡ ਇਹੋ ਜਿਹੇ ਆ ਗਏ, ਸਾਥੋਂ ਹੀ ਗਲਤੀ ਹੋ ਗਈ। ਮੈਂ ਕਿਹਾ ਇਹ ਗਲਤੀ ਇਸ ਗੱਲ ਦੀ ਕਾਹਦੀ ਹੈ ਵੀ ਆਪਾਂ ਇੱਕ ਦੂਜੇ ਦੀ ਜੁਦਾਈ ਦੇ ਵਿੱਚ ਦੁਸ਼ਮਣਾਂ ਦੇ ਹੱਥ ਆਪਦੀ ਤਾਕਤ ਫੜਾਈ ਜਾਂਦੇ। ਅੱਜ ਆਪਣੇ ਕੋਲੇ ਤਾਕਤ ਹੈ ਤਾਂ ਉਹਦੀ ਵਰਤੋਂ ਹੁੰਦੀ ਹੈ, ਤੁਹਾਡੀ ਪੁੱਛਗਿੱਛ ਹੁੰਦੀ ਹੈ। ਜੇ ਆਪਣੀ ਤਾਕਤ ਨਾ ਹੋਊਗੀ ਤਾਂ ਆਪਣੀ ਪੁੱਛ ਕੇ। ਅੱਜ ਆਪਣੇ ਕੋਲ ਬਲਾਕ ਸੰਮਤੀ ਦਾ ਨੁਕਸਾਨ ਹੋਇਆ, ਨਹੀਂ ਤਾਂ ਬਲਾਕ ਸੰਮਤੀ ਦੇ ਵਿੱਚੋਂ ਵੀ ਆਪਣੇ ਫੰਡ ਆਪਣੇ ਬੰਦਿਆਂ ਦੇ ਥਰੂ ਆਉਣੇ ਸੀ। ਇਸ ਕਰਕੇ ਗਾਂਹ ਨੂੰ ਕੋਈ ਵੀ ਇਲੈਕਸ਼ਨ ਆਉਂਦਾ, ਅੱਗੇ ਮਿਊਨਿਸਪਲ ਕਮੇਟੀਆਂ ਦੇ ਇਲੈਕਸ਼ਨ ਆਉਣੇ ਆ, ਅੱਗੇ ਹੋਰ ਇਲੈਕਸ਼ਨ ਆਉਣੇ ਆ, ਇਹ ਗੱਲ ਸੋਚ ਕੇ ਚੱਲੋ ਕਿ ਅਸੀਂ ਪਾਰਟੀ ਲਈ ਕੰਮ ਕਰਨਾ ਹੈ, ਪਾਰਟੀ ਅੱਗੇ ਆਊਗੀ ਤਾਂ ਆਪਾਂ ਅੱਗੇ ਆਵਾਂਗੇ। ਇਹੀ ਸਾਰੀਆਂ ਬੇਨਤੀਆਂ ਜਿਹੜੀਆਂ ਤੁਹਾਨੂੰ ਕਰਨੀਆਂ ਸੀ। ਮੈਂ ਅੱਜ ਤਾਂ ਵੈਸੇ ਹੀ ਤੁਹਾਨੂੰ ਮਿਲਣ ਮਿਲਾਉਣ ਨੂੰ ਸੱਦਿਆ ਸੀ ਵੀ ਮੰਤਰੀ ਸਾਹਿਬ ਨੂੰ ਮਿਲ ਲਓਗੇ, ਜਿਹੜੇ ਸੱਜਣ ਇੱਥੇ ਆਏ ਆ ਉਹਨਾਂ ਦਾ ਧੰਨਵਾਦ ਹੈ। ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ, ਕਿੰਨਾ ਕੁ ਨੇ ਛਕ ਲਿਆ ਜੀ? ਨਹੀਂ ਤਾਂ ਦਸ ਮਿੰਟ ਜਾਏ ਜੇ ਕੋਈ ਨਾ, ਸਾਰੇ ਛਕ ਕੇ ਜਾਏ, ਵਾਰੀ ਵਾਰੀ ਸਿਰ ਛਕੀ ਚੱਲੋ, ਪਿੱਛੇ ਚੱਲੀ ਜਾਂਦਾ ਲਗਾਤਾਰ ਹੀ। ਤੇ ਚਾਹ ਪਾਣੀ ਪੀ ਕੇ ਜਾਏ ਜੇ। ਜਿੰਨੇ ਭਰਾ ਇੱਥੇ ਆਏ ਹੈ ਉਹਨਾਂ ਨੂੰ ਦੋ ਬੇਨਤੀਆਂ ਹੋਰ ਕਰੂੰਗਾ ਕਿ ਇੱਕ ਤਾਂ ਆਪਣੇ ਕੋਲੇ ਕੰਮ ਇੰਨੇ ਹੋਏ ਆ, ਆਪਣੇ ਬੰਦੇ ਕੰਮ ਗਜਾਉ ਗਿਣਾਉਣ ਦੀ ਬਜਾਏ ਆਪਦੀ ਕਮਜ਼ੋਰੀ ਨੂੰ ਫੜੀ ਜਾਂਦੇ। ਹਸਪਤਾਲਾਂ ਦਾ ਸੁਧਾਰ ਹੋਇਆ, ਹਸਪਤਾਲਾਂ ਦੇ ਵਿੱਚ ਦਸ ਲੱਖ ਤੱਕ ਦਾ ਇਲਾਜ ਫ੍ਰੀ ਚੱਲੀ ਜਾਂਦਾ, ਸ਼ੁਰੂ ਕਰਤਾ। ਸਕੂਲਾਂ ਦਾ ਸੁਧਾਰ ਹੋਇਆ, ਛੇ ਸੌ ਯੂਨਿਟ ਬਿਜਲੀ ਮਾਫ ਹੋਈ ਹੈ। ਇੰਨੇ ਕੁ ਖਾਲੇ ਬਣੇ ਆ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਮੋਟਰਾਂ ਟਾਈਮ ਸਿਰ ਚੱਲੀਆਂ।
ਨਹਿਰੀ ਪਾਣੀ ਦਾ ਸੁਧਾਰ ਹੋਇਆ, ਜਿਹੜੀ ਕੱਸੀਆਂ ਸੂਇਆਂ ਦੀ ਸਫਾਈ ਵਧੀਆ ਹੋਈ ਜਾਂਦੀ ਹੈ। ਹਰੇਕ ਕੰਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਮੁਕਾਬਲਾ ਨਹੀਂ ਮਗਰਲੀਆਂ ਸਰਕਾਰਾਂ ਨਾਲ। ਮਕ- ਸਿਰਫ ਇੱਕੋ ਗੱਲ, ਇੱਕੋ
ਆਮ ਆਦਮੀ ਪਾਰਟੀ ਜਿੰਦਾਬਾਦ,
ਇੱਕੋ ਗੱਲ ਆਉਂਦੀ ਹੈ ਕਿ ਆਪਾਂ ਆਪਦੇ ਕੰਮ ਠੋਕ ਕੇ ਪਿੰਡ 'ਚ ਵੀ ਨਹੀਂ ਗਿਣਾ ਸਕਦੇ, ਹੌਸਲੇ ਨਾਲ ਨਹੀਂ ਗਿਣਾਉਂਦੇ। ਤੇ ਜੇ ਆਪਣੇ ਵਿਰੋਧੀ ਕੋਈ ਬੋਲਦਾ ਤੇ ਆਪਾਂ ਉਹਦੇ ਨਾਲ ਵੀ ਹੋਵਾਂਗੇ, ਹਾਂ ਯਾਰ ਇਹ ਤਾਂ ਠੀਕ ਹੈ। ਇਹ ਗੱਲਾਂ ਨੂੰ ਛੱਡ ਕੇ ਆਪਦੀ ਜਿਹੜੀ ਤਾਕਤ ਨੂੰ ਵਰਤਣਾ ਸਿੱਖੋ। ਦੂਜੀਆਂ ਪਾਰਟੀਆਂ ਦੇ ਜਿਹੜੇ ਲੋਕ ਰੌਲਾ ਪਾਈ ਜਾਂਦੇ ਆ, ਉਹਨਾਂ ਨੇ ਹੁਣ ਤਾਈਂ ਪੰਜਾਬ ਤੇ ਲੁੱਟਣ ਤੇ ਕੁ- ਕੁੱਟਣ ਤੋਂ ਬਿਨਾਂ ਕੁਝ ਨਹੀਂ ਕੀਤਾ। ਆ ਮਗਰਲੇ ਦਿਨਾਂ ਦੇ ਵਿੱਚ ਵੀ ਤੁਸੀਂ ਵੇਖੀ ਜਾਂਦੇ ਹੋ ਕਿ ਕਿਸ ਤਰ੍ਹਾਂ ਨਸ਼ੇ ਦੇ ਵਪਾਰ ਦੇ ਵਿੱਚ ਉਹਨਾਂ ਦੇ ਬੰਦੇ ਅੜੀ ਜਾਂਦੇ ਆ। ਆਪਣਾ ਸਾਫ ਸੁਥਰਾ ਸਿਸਟਮ ਹੈ, ਆਪਾਂ ਕਿਉਂ ਨਹੀਂ ਹਿੱਕ ਤਾਣ ਕੇ ਖੜਦੇ ਵੀ ਸਾਡਾ ਕੰਮ ਚਾ- ਸਹੀ ਹੈ ਜੀ। ਆ ਪਿੱਛੇ ਜੇ ਭੁੱਲਰ ਸਾਡੇ ਇੱਥੇ ਅਹ, ਕਈ ਨਸ਼ੇ ਵਾਲੇ ਫੜੇ ਗਏ ਆ, ਜਿਹੜੇ ਅਹੁਦੇਦਾਰ ਹੈ ਅਕਾਲੀ ਦਲ ਦੇ। ਇਸ ਕਰਕੇ ਵੀਰੋ, ਆਪਾਂ ਲੋਕਾਂ ਨੂੰ ਬੇਨਤੀ ਕਰੀਏ, ਘਰਾਂ ਦੇ ਵਿੱਚ ਮਾਵਾਂ ਭੈਣਾਂ ਨੂੰ ਜਾ ਕੇ ਬੇਨਤੀ ਕਰੀਏ ਕਿ ਜਿਹੜੇ ਨਸ਼ੈੜੀਆਂ ਦੇ ਅੱਡੇ ਆ, ਇਹਨਾਂ ਨੂੰ ਬੰਦ ਕਰਾਉਣ ਦੀ ਖਾਤਰ ਸਾਡਾ ਵਿਰੋਧ ਕਰਦੇ ਤੇ ਆਪਾਂ ਇਹਨੂੰ ਬੰਦ ਕਰਾ ਕੇ ਛੱਡਾਂਗੇ। ਜੇ ਕਿਸੇ ਪਰਿਵਾਰ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਤੇ ਉਹਨੂੰ ਜਾ ਕੇ ਪੁੱਛੋ ਕਿ ਨਸ਼ੇ ਦਾ ਕੀ ਫਾਇਦਾ। ਉਹਨੂੰ ਪਤਾ ਹੈ ਕਿ ਉਹਦਾ ਪਰਿਵਾਰ ਪਹਿਲਾਂ ਕਹਿੰਦਾ ਕਹਾਉਂਦਾ ਪਰਿਵਾਰ ਹੁੰਦਾ ਸੀ ਤੇ ਜਦੋਂ ਉਹਦੇ ਬੱਚੇ ਨਸ਼ੇ ਤੇ ਲੱਗ ਗਏ, ਉਹ ਦਸ ਦਸ ਰੁਪਏ ਮੰਗਦੇ ਵੇਖੇ ਆ ਲੋਕਾਂ ਨੇ। ਇਸ ਕਰਕੇ ਆਪਾਂ ਸਾਰੇ ਨਸ਼ੇ ਦੇ ਉਲਟ ਇਕੱਠੇ ਹੋ ਕੇ ਲੜੀਏ। ਹਰੇਕ ਤਰ੍ਹਾਂ ਦਾ ਅਹ, ਜਿਹੜਾ ਸਰਕਾਰ ਨੇ ਪਹਿਲ ਕਦਮੀ ਕੀਤੀ ਹੋਈ ਹੈ ਨਸ਼ੇ ਦੇ ਵਿਰੁੱਧ, ਆਪਣੀ ਨਸ਼ਾ ਵਿਰੋਧੀ ਮੁਹਿੰਮ ਚੱਲ ਰਹੀ ਹੈ। ਆਪਾਂ ਸਾਰੇ ਆਪਦੀ ਸਰਕਾਰ ਦੀਆਂ ਉਪਲਬਧੀਆਂ ਗਿਣਾਉਣੀਆਂ ਭੁੱਲ ਜਾਂਦੇ ਹਾਂ, ਉਹਨਾਂ ਨੂੰ ਯਾਦ ਰੱਖੀਏ ਕਿ ਆਪਣੀ ਸਰਕਾਰ ਕੀ ਕਰੀ ਜਾਂਦੀ ਹੈ। ਇਹੀ ਬੇਨਤੀਆਂ ਕਰਨ ਨੂੰ ਤੁਹਾਨੂੰ ਸੱਦਿਆ ਸੀ। ਮੈਂ ਇੰਨਾ ਹੀ ਕਹਿ ਕੇ ਜਿੰਨੇ ਭਰਾ ਆਏ ਆ ਉਹਨਾਂ ਦਾ ਵੀ ਧੰਨਵਾਦ ਕਰਦਾ। ਜਿਹੜੇ ਇੱਥੋਂ ਮਾਈਕ ਤੋਂ ਮੈਂ ਬਹੁਤ ਸਾਰੇ ਲੋਕ ਉਹ ਰਹਿ ਗਏ ਹੋਣੇ ਜਿਨ੍ਹਾਂ ਨੂੰ ਸੁਨੇਹਾ ਨਹੀਂ ਲੱਗਿਆ ਹੋਣਾ, ਜਾਂ ਜਿਹੜੇ ਕੋਈ ਫੇਸਬੁੱਕ ਨਹੀਂ ਵੇਖਦੇ। ਵੈਸੇ ਤਾਂ ਅਸੀਂ ਕੱਲ੍ਹ ਹੀ ਪਾਤਾ ਸੀ ਮੈਸੇਜ ਇਹਦਾ ਵੀ ਕੱਲ੍ਹ ਨੂੰ ਭੁੱਲਰ ਸਾਹਿਬ ਹਰਾਂ ਨੇ ਆਉਣਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਸੱਦਿਆ ਵੀ ਤੁਸੀਂ ਆਓ। ਮੈਂ ਸਾਰਿਆਂ ਦਾ ਸਿਰ ਨਿਵਾ ਕੇ ਧੰਨਵਾਦ ਕਰਦਾ ਜਿੰਨੇ ਇੱਥੇ ਆਏ ਆ। ਤੇ ਆਪਾਂ ਇਕਜੁੱਟ ਹੋ ਕੇ ਪਿੰਡਾਂ ਦੇ ਵਿੱਚ ਆਪਸੀ ਧੜੀ ਬਣੀ ਜੀ ਨਾ ਬਣਾਈਏ, ਆਪਾਂ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਬਣਾਈਏ, ਫੇਰ ਜਾ ਕੇ ਆਪਾਂ ਕਾਮਯਾਬ ਹੋਵਾਂਗੇ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਸਨਮੁਖ ਹੋਣਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮੰਤਰੀ ਸਾਹਿਬ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਕਰਮਾਂ ਵਾਲੀ ਧਰਤੀ ਤੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਚੇਅਰਮੈਨ ਸਾਹਿਬਾਨ, ਐਮਐਲਏ ਜਗਦੀਪ ਸਿੰਘ ਜੀ ਕਾਕਾ ਬਰਾੜ ਸਾਹਿਬ, ਸਾਡੇ ਖੁੱਡੀਆਂ ਸਾਹਿਬ ਦੇ ਸੁਪੁੱਤਰ ਅਮੀਤ ਖੁੱਡੀਆਂ ਜੀ ਤੇ ਹੋਰ ਵੀ ਆਮ ਆਦਮੀ ਪਾਰਟੀ ਦੀ ਦਰਜਾ ਬਦਰਜਾ ਲੀਡਰਸ਼ਿਪ। ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲਾ ਸਮਝੂੰਗਾ ਵੀ ਅੱਜ ਸਤੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਦਾਸ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਤਿਰੰਗਾ ਝੰਡਾ ਲਹਿਰਾਉਣ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੌਕਾ ਦਿੱਤਾ, ਡਿਊਟੀ ਲਾਈ। ਇਹ ਬੜੀ ਮਾਣ ਵਾਲੀ ਗੱਲ, ਕਿਉਂਕਿ ਇਹ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੇਸ਼ ਲਈ, ਕੌਮ ਲਈ, ਜਨਤਾ ਲਈ ਆਪਣਾ ਪਰਿਵਾਰ, ਆਪਣਾ ਸਾਰਾ ਕੁਝ ਵਾਰਤਾ, ਇੱਥੋਂ ਲੜਾਈਆਂ ਲੜੀਆਂ ਤੇ ਆਪਾਂ ਅੱਜ ਵੀ ਇਹਨਾਂ ਸਥਾਨਾਂ ਨੂੰ ਸਜਦਾ ਕਰਦੇ ਹਾਂ। ਇਹ ਧਰਤੀ ਕਰਮਾਂ ਭਾਗਾਂ ਵਾਲੀ ਹੈ, ਕਿਉਂਕਿ ਗੁਰੂ ਮਹਾਰਾਜ ਜੀ ਦੇ ਇੱਥੇ ਪਵਿੱਤਰ ਚਰਨ ਪਏ ਆ। ਗੁਰੂ ਮਹਾਰਾਜ ਜੀ ਨੇ ਇੱਥੇ ਆਪਣੀ ਜ਼ਿੰਦਗੀ ਦਾ ਵੱਡਾ ਅਹਿਮ ਸਮਾਂ ਬਿਤਾਇਆ ਤੇ ਸਾਧ ਸੰਗਤ, ਤੁਸੀਂ ਤੇ ਕਰਮਾਂ ਭਾਗਾਂ ਵਾਲੇ, ਤੁਹਾਡਾ ਜਨਮ ਹੀ ਇੱਥੇ ਹੋਇਆ। ਤੇ ਬਾਕੀ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਵਾਲੇ ਆ, ਭਾਊ ਜੀ, ਆ ਜਿਹੜੀ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਆ, ਇਹ ਬਰਾੜ ਸਾਹਿਬ ਨੇ ਵੀ ਕਿਹਾ ਵੀ ਆਪਣੇ ਆਪਸ ਦੇ ਵਿੱਚ ਉਲਝ ਗਏ, ਪਰ ਵੱਡਾ ਕਾਰਨ ਦੱਸਾਂ ਕੀ ਬਣਿਆ? ਆ ਬਹਿਬਲ ਤੇ ਬਰਗਾੜੀ ਵਾਲੀ ਸਾਈਡ ਵੀ ਜਿਹੜੀਆਂ ਅਕਾਲੀ ਦਲ ਨੇ ਕੋਈ ਥੋੜੀਆਂ ਬਹੁਤੀਆਂ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿੱਤੀਆਂ। ਸਾਡੇ ਵਾਲੇ ਦਾ ਵੇਖੋ ਮਾਝਾ ਆ, ਅਸਲ ਪੰਥਕ ਧਰਤੀ ਮਾਝਾ, ਤੇ ਮਾਝੇ ਤੋਂ ਇਹਨਾਂ ਅਕਾਲੀਆਂ ਨੂੰ ਮਾਂਜ ਕੇ ਸੁੱਟਤਾ ਲੋਕਾਂ ਨੇ। ਨਾ ਇਹਨਾਂ ਨੂੰ ਕੋਈ ਉੱਥੋਂ ਬਲਾਕ ਸਮਿਤੀ ਆਈ ਜੇ ਤੇ ਨਾ ਕੋਈ ਜ਼ਿਲ੍ਹਾ ਪ੍ਰੀਸ਼ਦ। ਰਾਜਧਾਨੀ ਹੁੰਦੀ ਮਾਝਾ ਅਕਾਲੀਆਂ ਦੀ, ਉੱਥੋਂ ਮਾਂਜਤਾ ਲੋਕਾਂ ਨੇ। ਨਾ ਇਹਨਾਂ ਨੂੰ ਕੋਈ ਬਲਾਕ ਸਮਿਤੀ ਆਈ, ਨਾ ਕੋਈ ਜ਼ਿਲ੍ਹਾ ਪ੍ਰੀਸ਼ਦ। ਚਲੋ ਝੁੰਗਾ ਮਾੜਾ ਮੋਟਾ ਆਇਆ, ਝੁੰਗਾ ਤੇ ਦੇ ਹੀ ਦਿੰਦਾ ਦੁਕਾਨ ਵਾਲਾ, ਉਹ ਲੋਕਾਂ ਵੀ ਝੁੰਗਾ ਦੇਤਾ ਇਹਨਾਂ ਨੂੰ। ਜਿਹੜੀ ਕੋਈ ਪਾਰਟੀ ਅਸਲੋਂ ਬੀਨਾਸ ਨਹੀਂ ਹੁੰਦਾ ਹੁੰਦਾ, ਆਜ਼ਾਦ ਵੀ ਖਲੋ ਜੇ ਕਈ ਰਾ ਕਿਸੇ ਆਜ਼ਾਦ ਦਾ ਵੀ ਦਾਅ ਲੱਗ ਜਾਂਦਾ ਹੁੰਦਾ। ਪਰ ਭਾਊ ਜੀ, ਇਹ ਜਿਹੜੀਆਂ ਬਹਿਬਲ ਤੇ ਬਰਗਾੜੀ ਤੋਂ ਇਹਨਾਂ ਸੀਟਾਂ ਜਿੱਤੀਆਂ ਨਾ ਜਾਂ ਤੁਹਾਡੀਆਂ, ਤੁਹਾਡੇ ਅਫਸਰ ਮੈਨੂੰ ਚੰਡੀਗੜ੍ਹ ਸੈਕਟਰੀਏਟ ਮਿਲਦੇ ਰਹਿੰਦੇ ਆ। ਉਹ ਅਫਸਰ ਆਂਦੇ ਵੀ ਜੇ ਕਿਸੇ ਦੀਆਂ ਚਾਰ ਵੋਟਾਂ ਵੀ ਸੀ ਨਾ ਗਰੀਬ ਦੀਆਂ, ਕੋਈ ਰਕਸ਼ੇ ਵਾਲਾ ਜਾਂ ਕੋਈ ਪ੍ਰਵਾਸੀ, ਇਹਨਾਂ ਨੇ ਦਸ ਦਸ ਹਜ਼ਾਰ ਰੁਪਈਆ ਪਰ ਘਰ ਦਿੱਤਾ ਵਾ, ਚਾਰ ਵੋਟਾਂ ਦਾ, ਤਿੰਨ ਵੋਟਾਂ ਦਾ, ਪੰਜ ਵੋਟਾਂ ਦਾ। ਇਹਨਾਂ ਨੂੰ ਇਹ ਆਪਦਾ ਵਜੂਦ ਬਚਾ ਲਈਏ। ਤੇ ਇਹ ਤਾਂ ਹੀ ਆਂਦੇ ਆ ਨਾ, ਵੇਖੋ ਜੀ, ਉਹ ਬੇਅਦਬੀ ਜਿਹੜੀ ਹੋਈ ਸੀ ਬਾਈਬਲ ਤੇ ਬਰਗਾੜੀ ਵਾਲੇ ਮਾਫ ਕਰਤਾ। ਉਹ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ, ਦੋਸ਼ੀਓ ਪਾਪੀਓ, ਤੁਹਾਨੂੰ ਨਹੀਂ ਬਖਸ਼ਣਾ ਗੁਰੂ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਤੇ ਤਖਤ ਤਾਜ ਦੇਣੇ ਆ। ਗੁਰੂ ਮਹਾਰਾਜ ਹੀ ਆਪਾਂ ਨੂੰ ਸਾਰਾ ਕੁਝ ਦਿੰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਸਾਂ ਗੁਰੂਆਂ ਦੀ ਜੋਤ ਆ, ਹਰ ਥਾਂ ਹਾਜ਼ਰ ਨਾਜ਼ਰ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਕਣ ਕਣ ਦੇ ਵਿੱਚ ਹਾਜ਼ਰ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਹਰ ਇਨਸਾਨ ਦੇ ਵਿੱਚ ਹਾਜ਼ਰ ਨਾਜ਼ਰ ਆ। ਭਾਵੇਂ ਤੁਸੀਂ ਜੇ, ਭਾਵੇਂ ਆ ਰੁੱਖ ਨੇ, ਭਾਵੇਂ ਦਾਸ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਆ। ਆਪਾਂ ਜਿਹੜੀਆਂ ਮੂੰਹੋਂ ਗੱਲਾਂ ਕੱਢਦੇ ਆ ਨਾ, ਜੋ ਕੁਝ ਬੋਲਦੇ ਆ, ਜੋ ਕੁਝ ਆਪਾਂ ਮਿਹਨੇ ਆ, ਆਪਾਂ ਖਾਣੇ ਪੀਨੇ ਆ, ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਜ਼ਾ ਚ ਹੁੰਦਿਆ ਸਾਰਾ ਕੁਝ। ਇਹਨਾਂ ਪਾਪੀਆਂ ਨੇ ਤੇ ਮੱਥਾ ਲਾ ਲਿਆ ਸੁਖਬੀਰ ਹੋਣਾ ਗੁਰੂ ਨਾਲ। ਉਹ ਭਾਊ ਜੀ ਇਹਨਾਂ ਦੀ ਨਾ ਵਾਰੀ ਆਈ, ਇਹ ਭੁੱਲ ਜਾਣ ਹੁਣ। ਜਿੰਨਾ ਚਿਰ ਸੁਖਬੀਰ ਬਾਦਲ ਤੇ ਮਜੀਠੀਆ ਅਕਾਲੀ ਦਲ ਚ, ਭਾਊ ਜੀ ਅਕਾਲੀ ਦਲ ਦਿਨੋਂ ਦਿਨੋਂ ਨਿਗਾਰ ਨੂੰ ਜਾਊਗਾ, ਇਹ ਨਹੀਂ ਉੱਠਦਾ। ਵੇਖੋ ਗੁਰੂ ਨੇ ਤਾਜ ਤਖਤ ਦੇਣੇ ਆ, ਤੇ ਜਿਹੜੇ ਬੰਦੇ ਨੇ ਗੁਰੂ ਨਾਲ ਮੱਥਾ ਲਾ ਲਿਆ, ਭਾਊ ਗੁਰੂ ਉੱਠਣ ਦਊ? ਉੱਠਣ ਦਊ? ਤਗੜਾ ਤੇ ਬੰਦਾ ਨਹੀਂ ਮਾਣ ਹੁੰਦਾ, ਤੇ ਇਹ ਤੇ ਗੁਰੂ ਮਹਾਰਾਜ ਆ ਜਿਹਨੇ ਆਪਾਂ ਨੂੰ ਇੱਕ ਇੱਕ ਸਾਹ ਦੇਣਾ ਆ। ਆ ਜੇ ਕੋਈ ਲਫ਼ਜ਼ ਨਿਕਲਦੇ ਆ ਨਾ, ਜੇ ਚੰਗੇ ਨਿਕਲਦੇ ਉਹ ਗੁਰੂ ਦੀ ਰਜ਼ਾ 'ਚ ਨਿਕਲਦੇ ਆ, ਜੇ ਕੋਈ ਗਲਤ ਨਿਕਲਦਾ ਉਹ ਭਾਵੇਂ ਮੇਰੀ ਮਰਜ਼ੀ ਨਾਲ ਨਿਕਲਦਾ ਹੋਵੇ। ਗਲਤ ਕੰਮ ਬੰਦੇ ਦੀ ਮਰਜ਼ੀ ਨਾਲ ਹੁੰਦਾ, ਤੇ ਜਿਹੜੇ ਸਹੀ ਕੰਮ ਹੁੰਦੇ ਉਹ ਗੁਰੂ ਕਰਾਉਂਦਾ ਵਾ, ਗੁਰੂ ਮਹਾਰਾਜ ਕਰਾਉਂਦੇ ਆ। ਜੇ ਕੋਈ ਤਰੱਕੀ ਵੀ ਕਰਦਾ ਨਾ, ਜਾਂ ਕੋਈ ਲੀਡਰ ਬਣਦਾ, ਕੋਈ ਅਫਸਰ ਬਣਦਾ, ਕੋਈ ਉਦਮ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਜ਼ਾ 'ਚ ਹੁੰਦਾ, ਗੁਰੂ ਦਿੰਦਾ ਸਾਰਾ ਕੁਝ। ਉਹ ਕਹਿੰਦੇ ਆ ਨਾ ਤਪੋ ਰਾਜ, ਤੇ ਜਦੋਂ ਬੰਦਾ ਪਾਪ ਕਰਦਾ ਫਿਰ ਰਾਜੋ ਨਰਕ। ਇਹਨਾਂ ਕੀਤੇ ਪਾਪ, ਹੁਣ ਇਹਨਾਂ ਨਰਕ 'ਚ ਜਾਣਾ, ਹੁਣ ਇਹਨਾਂ ਨੂੰ ਲੱਭਾ ਕੁਝ। ਤਗੜੇ ਹੋ ਕੇ ਜਿੰਨੇ ਆਪਣੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ, ਤੁਹਾਡੇ ਕਾਕੇ ਬਰਾੜ ਨੇ ਕੰਮ ਕੀਤੇ ਆ ਨਾ, ਮੈਨੂੰ ਉਮੀਦ ਉਹਨਾਂ ਪਝੱਤਰਾਂ ਸਾਲਾਂ 'ਚ ਨਹੀਂ ਕੀਤੇ। ਬਸ ਤਗੜੇ ਹੋ ਕੇ ਆਪਦੇ ਕੰਮ। ਸਤਿ ਸ੍ਰੀ ਅਕਾਲ। ਗੱਲ ਗੱਲ ਇਹ ਆ, ਤਗੜੇ ਹੋ ਕੇ ਆਪਦੇ ਕੰਮਕਾਰ ਲੋਕਾਂ ਨੂੰ ਦੱਸਿਆ ਕਰੋ। ਦੱਸਾਂ ਕਿ ਵਿਰੋਧੀ ਦਾ ਕੰਮ ਹੁੰਦਾ ਪ੍ਰੋਪੋਗੰਡਾ ਕਰਨਾ, ਆਪਣਾ ਕੰਮ ਆ ਆਪਦੇ ਲੀਡਰ ਲਈ ਹਿੱਕ ਡਾਹ ਕੇ ਖੜਨਾ, ਤੇ ਨਾਲ ਲੀਡਰ ਨੂੰ ਵੀ ਮਾਣ ਹੋਵੇ, ਲੀਡਰ ਨਹੀਂ ਤੁਹਾਡੇ ਭਰਾਵਾਂ ਨੂੰ ਮਾਣ ਹੋਵੇ। ਅਸੀਂ ਤੇ ਕੋਈ ਲੀਡਰ ਨਹੀਂ ਸਮਝਦੇ ਆਪਣੇ ਆਪ ਨੂੰ, ਅਸੀਂ ਤੇ ਸਮਝਦੇ ਤੁਸੀਂ ਸਾਡੇ ਭਰਾ ਜੇ। ਮੈਂ ਤੇ ਆਪਦੇ ਵੱਡੇ ਭਰਾ ਹੀ ਸਮਝਦਾ, ਕਿਉਂਕਿ ਮੈਂ ਬਹੁਤਿਆਂ ਤੋਂ ਉਮਰ 'ਚ ਨਿੱਕਾ, ਮੈਂ ਤੇ ਆਪਣਾ ਆਪ ਨਿੱਕਾ ਗਿਣਦਾ ਵੀ ਤੁਸੀਂ ਮੇਰੇ ਵੱਡੇ ਭਰਾ ਜੇ। ਇਸੇ ਤਰ੍ਹਾਂ ਬਰਾੜ ਸਾਹਿਬ ਇਹ ਤੁਹਾਨੂੰ ਭਰਾ ਗਿਣਦੇ ਆ। ਤੇ ਭਰਾਵੋ ਚੜਤ ਤੇ ਚੌਧਰ ਹੁੰਦੀ ਜੇ ਸਰਕਾਰ ਨਾਲ ਤੇ ਜਿੱਤ ਨਾਲ। ਸਰਕਾਰ ਬਣ ਵੀ ਜਾਊ, ਐਮਐਲਏ ਬਣੂ ਤੁਹਾਡਾ ਕਾਕਾ ਬਰਾੜ ਜਗਦੀਪ ਸਿੰਘ, ਤੇ ਭਾਊ ਜੀ ਫੇਰ ਹੀ ਤੁਹਾਡੀ ਵੀ ਚੜਤ ਹੋਣੀ ਆ।
ਬੋਲੇ ਸੋ ਨਿਹਾਲ।
ਤੇ ਬਾਕੀ ਸਾਰੀਆਂ ਛੱਡੋ ਯਾਰ, ਜੇ ਤੁਹਾਨੂੰ ਚੌਧਰਾਂ ਮਿਲੀਆਂ, ਸਰਦਾਰੀਆਂ ਮਿਲੀਆਂ, ਉਹ ਤਾਂ ਹੀ ਮਿਲੀਆਂ ਤੁਹਾਡੀ ਸਰਕਾਰ ਬਣੀ ਆ। ਨਹੀਂ ਤੇ ਉਹ ਪੁਰਾਣੇ ਮੋਹਤਬਰ ਇੱਕ ਟੱਬਰ ਅਕਾਲੀਆਂ ਚੁਣਿਆ ਹੁੰਦਾ ਤੇ ਇੱਕ ਕਾਂਗਰਸੀਆਂ। ਪਹਿਲਾਂ ਬਾਪੂ ਸਰਪੰਚ, ਮੁੜ ਕੇ ਮੁੰਡਾ ਸਰਪੰਚ, ਮੁੜ ਕੇ ਪੋਤਾ ਸਰਪੰਚ, ਮੁੜ ਕੇ ਪੜਪੋਤਾ ਸਰਪੰਚ। ਦੋ ਪਰਿਵਾਰ ਹੀ ਹੁੰਦੇ ਨਾ ਪਿੰਡ 'ਚ, ਉਹਨਾਂ ਦੋਵਾਂ ਨੇ ਰਾਜ ਕਰੀ ਜਾਣਾ ਵਾਰੀ ਵਾਰੀ, ਪੰਜ ਸਾਲ ਉਹ, ਪੰਜ ਸਾਲ ਉਹ। ਜਾਂ ਉਹਨਾਂ ਕਰਨਾ ਪਾਰਟੀ ਬਦਲ ਲੈਣੀ, ਜਿਹਦੀ ਸਰਕਾਰ ਹੋਣੀ ਉਹਦੇ ਨਾਲ ਹੋ ਜਾਣਾ। ਉਹ ਭਾਊ ਜੀ ਤੁਹਾਡੀ ਸਰਦਾਰੀ, ਤੁਹਾਡੀ ਚੌਧਰ ਤਾਂ ਹੀ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਆ। ਤੇ ਸਭ ਤੋਂ ਵੱਡੀ ਗੱਲ, ਤੁਹਾਡੀ ਸਰਕਾਰੇ ਦਰਬਾਰੇ ਵੀ ਚੱਲਦੀ ਆ। ਚਲੋ ਜੇ ਭੋਰਾ ਘੱਟ ਵੀ ਚੱਲਦੀ ਹੋਊ, ਉਹਨਾਂ ਦੀ ਤੇ ਚੱਲਣੀ ਬੰਦ ਹੋ ਗਈ ਨਾ, ਤੁਹਾਂ ਉਹਨਾਂ ਦੀ ਚੱਲਣੀ ਤੇ ਬੰਦ ਕਰਤੀ। ਬਸ ਇਹੋ ਰੱਖਿਆ ਕਰੋ, ਉਹਨਾਂ ਦੀ ਨਹੀਂ ਚੱਲਦੀ ਤੇ ਉਹਨਾਂ ਦੀ ਆਪਾਂ ਚੱਲਣ ਵੀ ਨਹੀਂ ਦੇਣੀ। ਇਸੇ ਤਰ੍ਹਾਂ ਹੀ ਤੁਹਾਡੀ ਚੜ੍ਹਤ ਰਹਿਣੀ ਹੈ। ਬਸ ਥੋੜੇ ਜੇ ਜੁਝਾਰੂ ਰਿਹਾ ਕਰੋ, ਮਿਹਨਤ ਕਰੀਏ। ਵੇਖੋ, ਉਹਨਾਂ ਜਿੰਨਾ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਜਿੰਨੇ ਪਰਚੇ ਕਰਾਏ। ਸਭ ਤੋਂ ਵੱਡੀ ਗੱਲ ਭਾਊ ਜੀ, ਲੋਕਾਂ ਨੂੰ ਸਹਿੰਸਾ ਬਣਿਆ ਹੁੰਦਾ ਸੀ, ਜਿਹੜੇ ਵਿਰੋਧੀ ਉਹਨਾਂ ਤੇ ਤੇ ਇਹਨਾਂ ਪਰਚੇ ਕਰਾਉਣੇ ਕਰਾਉਣੇ ਝੂਠੇ, ਆਪਦੇ ਬੰਦਿਆਂ ਤੇ ਵੀ ਇਹ ਕ੍ਰੋਸ ਕਰਾ ਛੱਡਦੇ ਵੀ ਰੱਸੀ ਪਾ ਛੱਡਾਂਗੇ, ਜੇ ਬੰਦਾ ਭੱਜਣ ਲੱਗੂ ਪੁਲਿਸ ਪਵਾ ਦਿਆ ਕਰਾਂਗੇ। ਹੁੰਦਾ ਰਿਹਾ ਐਵੇਂ ਕਿ ਨਹੀਂ? ਕਰਦੇ ਰਹੇ ਐਵੇਂ ਕਿ ਨਹੀਂ? ਆ ਤੁਹਾਡੀ ਸਰਕਾਰ ਆ, ਆਪਾਂ ਵਿਰੋਧੀ ਛੱਡੋ, ਆਪਣਾ ਛੱਡੋ, ਆਪਾਂ ਜੇ ਕੋਈ ਸਹੀ ਲੜਾਈ ਝਗੜਾ ਵੀ ਹੋਇਆ, ਆਪਾਂ ਦੁਸ਼ਮਣ ਦਾ ਵੀ ਉਹ ਨਿਬੇੜਨ ਦੀ ਕੋਸ਼ਿਸ਼ ਕੀਤੀ ਹੈ। ਨਿਬੇੜੇ ਆਪਣੇ ਸਾਰੇ ਬੰਦੇ, ਉਹ ਰੱਬ ਲਾਉਣਾ, ਪਰਮਾਤਮਾ ਦੀ ਮਿਹਰ ਹੋਈ। ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ, ਸਰਦਾਰ ਭਗਵੰਤ ਸਿੰਘ ਮਾਨ ਤੁਰੇ, ਉਹ ਜਿੰਨੀ ਟੀਮ ਆ ਉਹ ਸਾਰੀ ਹਾਇਦਾਂ ਵਾਲੀ ਆ, ਉਹ ਸਾਰੇ ਦੂਜੇ ਦੇ ਦੁੱਖ ਦਰਦ ਨੂੰ ਆਪਦਾ ਦੁੱਖ ਦਰਦ ਸਮਝੇ ਆ। ਸਾਰਿਆਂ ਨੂੰ ਇਹ ਵੀ ਜੇ ਕਿਸੇ ਤੇ ਪਰਚਾ ਹੋ ਗਿਆ ਨਜਾਇਜ਼, ਉਹਦਾ ਦੇਣ ਮੇਰੇ ਬੱਚਿਆਂ ਨੂੰ ਦੇਣਾ ਪਊ, ਮੇਰੇ ਪੁੱਤ ਪੋਤਰਿਆਂ ਨੂੰ ਦੇਣਾ ਪਊ, ਤਾਂ ਨਹੀਂ ਆਪਣੇ ਬੰਦੇ ਕਰਾਉਂਦੇ। ਤੇ ਭਾਊ ਜੀ ਵੇਖੋ, ਸੁਖਬੀਰ ਬਾਦਲ ਦੀ ਤੇ ਆ ਰਾਜੇ ਵੜਿੰਗ ਦੀ, ਤੁਹਾਡਾ ਜ਼ਿਲ੍ਹਾ, ਤੁਹਾਡੇ ਜ਼ਿਲ੍ਹੇ ਦੇ ਦੋਵੇਂ ਲੀਡਰ ਆ। ਇਹ ਹੁਣ ਬਸ ਇਹਨਾਂ ਦੇ ਦਿਮਾਗ 'ਚ ਇਹੋ ਕੀੜਾ ਕਿ ਇਹ ਤਰੀਕੇ ਸੱਤਾ 'ਚ ਆ ਜਾਈਏ ਤੇ ਮੁੱਖ ਮੰਤਰੀ ਬਣ ਜਾਈਏ, ਪਰ ਉਹ ਬਿੱਧ ਭ੍ਰਿਸ਼ਟ ਹੋਈ ਆ। ਉਹ ਨਾ ਇਹ ਅੱਜ ਬਣਨ, ਨਾ ਇਹ ਕੱਲ ਬਣਨ, ਨਾ ਇਹ ਜਿੱਤਣ ਤੇ ਨਾ ਇਹਨਾਂ ਦੀ ਕਿਤੇ ਸਰਕਾਰ ਆਵੇ। ਰੱਬ ਬੜਾ ਬੇਅੰਤ ਆ ਬਾਬਾ ਨਾਨਕ। ਵੇਖੋ, ਇਹ ਕੁਦਰਤ ਦਾ ਨਿਯਮ ਆ, ਇਹ ਪਰਿਵਰਤਨ ਆਉਂਦਾ ਹੀ ਹੁੰਦਾ। ਜੇ ਆ ਪੱਤੇ ਲੱਗੇ ਆ ਨਾ, ਇਹ ਪੱਤੇ ਸਮਾਂ ਪਾ ਕੇ ਝੜਨੇ ਵੀ, ਪੱਤ ਝੜ ਵੀ ਆਉਣੀ ਆ। ਇਹ ਹੁਣ ਪੱਤੇ ਹੋ ਗਏ ਪੁਰਾਣੇ ਸਾਰੇ, ਇਹਨਾਂ ਝੜ ਜਾਣਾ। ਹੁਣ ਵਾਰੀ ਅਜੇ ਘੱਟੋ ਘੱਟ ਕੋਈ ਪੰਦਰਾਂ ਵੀਹ ਸਾਲ ਆਮ ਆਦਮੀ ਪਾਰਟੀ ਦੀ ਤੁਹਾਡੀ ਰਹਿਣੀ ਆ। ਇਹਨਾਂ ਵਾਰੀਆਂ ਢਾਲੀਆਂ ਕਿਸੇ ਵੀ ਲੀਡਰ ਦੀ ਨਾ, ਕੋਈ ਵੀ ਲੀਡਰ ਆ, ਤੁਸੀਂ ਪਿੱਛੋਂ ਤੁਰ ਪੋ, ਕੋਈ ਵੀ ਲੀਡਰ ਆ, ਉਹਦੀ ਪੋਲੀਟੀਕਲ ਉਮਰ ਹੁੰਦੀ ਆ ਦਸ ਸਾਲ, ਪੰਦਰਾਂ ਸਾਲ, ਹੱਦ ਵੀਹ ਸਾਲ। ਵੀ ਜਿਵੇਂ ਦਾ ਕੋਈ ਕੰਮ ਕਰਦਾ ਉਨੀ ਕੁ ਪੋਲੀਟੀਕਲ ਉਮਰ ਹੁੰਦੀ ਆ। ਤੇ ਸੁਖਬੀਰ ਸਿੰਘ ਬਾਦਲ ਹੋਣਾ ਵੀ ਵੀਹ ਵੀਹ ਸਾਲ ਹੰਢਾ ਲਈ ਆ, ਆ ਰਾਜੇ ਵੜਿੰਗ ਨੇ ਵੀ ਪੰਦਰਾਂ ਸਾਲ ਦੇ ਲਾਗੇ ਬੰਨੇ ਹੰਢਾ ਲਈ ਆ। ਇਹ ਇਸ ਤਰ੍ਹਾਂ ਹੀ ਹੁੰਦਾ ਆ, ਇਹ ਨਹੀਂ ਵੀ ਉਹਨਾਂ ਵੀਹ ਸਾਲ ਹੰਢਾ ਲਈ ਫੇਰ ਉਹ ਆ ਜਾਣਗੇ, ਨਿਬੜ ਗਈ ਕਹਾਣੀ। ਤੁਸੀਂ ਲੀਡਰ ਵੇਖ ਲਓ, ਜਿੰਨੇ ਲੀਡਰ ਆ ਪੁਰਾਣੇ ਆ, ਸਾਡੇ ਪ੍ਰਤਾਪ ਸਿੰਘ ਕੈਰੋਂ ਮਾਂ ਪੰਜਾਬ ਦਾ ਮੁੱਖ ਮੰਤਰੀ ਰਿਹਾ ਸੀ, ਅੱਠ ਸਾਲ ਮੁੱਖ ਮੰਤਰੀ ਰਿਹਾ, ਮੁੜ ਕੇ ਚਲੋ ਉਹਦਾ ਮਰਡਰ ਹੋ ਗਿਆ, ਅੱਠ ਸਾਲ ਰਿਹਾ ਮੁੱਖ ਮੰਤਰੀ।
ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ, ਚਲੋ ਉਹਦੀ ਭਗਤੀ ਵੱਧ ਹੋਊ, ਮੁੱਖ ਮੰਤਰੀ ਉਹ ਵੀ ਉੱਨੀ ਕੁ ਸਾਲ ਰਿਹਾ ਪ੍ਰਕਾਸ਼ ਸਿੰਘ ਬਾਦਲ, ਚਲੋ ਜਿੱਤ ਦਾ ਵੱਧ ਰਿਹਾ, ਉਹ ਇੱਕੋ ਇੱਕ ਬੰਦਾ ਪੰਜਾਬ ਦਾ, ਉਹ ਤੋਂ ਬਿਨਾਂ ਹੋਰ ਮੈਨੂੰ ਕੋਈ ਬੰਦਾ ਵਿਖਾ ਦਿਓ ਜਿਹਨੇ ਦਸ ਸਾਲ, ਪੰਦਰਾਂ ਸਾਲ, ਹੱਦ ਵੀਹ ਸਾਲ ਤੋਂ ਕੋਈ ਟੱਪਿਆ ਹੋਵੇ। ਇਹਨਾਂ ਦੀ ਜੋ ਪੋਲੀਟੀਕਲ ਉਮਰ ਸੀ ਉਹ ਇਹਨਾਂ ਬੰਦਿਆਂ ਭੋਗ ਲਈ ਆ। ਤੇ ਜਿਹੜੀ ਸੁਖਬੀਰ ਨੇ, ਉਹਨੇ ਦੇ ਭਾਊ ਜੀ ਜਿਹੜੀ ਮਹਾਰਾਜ ਨਾਲ ਮੱਥਾ ਲਾ ਲਿਆ ਨਾ, ਉਹਨੇ ਆਪਦੀਆਂ ਪੀੜ੍ਹੀਆਂ ਦੀ ਪੋਲੀਟੀਕਲ ਉਮਰ ਖਤਮ ਕਰਤੀ ਹੈ। ਪੀੜ੍ਹੀਆਂ ਤੱਕ ਨਹੀਂ ਇਹਨਾਂ ਦੀ ਵਾਰੀ ਆਉਣੀ। ਚਲੋ ਜਿਹਨੇ ਜਿਹਨੇ ਗੁਰੂ ਨਾਲ ਮੱਥਾ ਲਾਇਆ, ਅੱਜ ਜੇ ਕੋਈ ਗੁਰੂ ਮਹਾਰਾਜ ਦੀ ਕਿਤੇ ਬੇਅਦਬੀ ਕਰਨਾ ਤੇ ਬੜੀ ਦੂਰ ਦੀ ਗੱਲ, ਕੋਈ ਸੋਚ ਵੀ ਲਵੇ ਨਾ, ਉਹ ਕਮਲੇ ਹੋਏ ਫਿਰਦੇ, ਉਹਨਾਂ ਦੀਆਂ ਗਾਂਹ ਪੋਤਰੇ ਪੋਤਰੀਆਂ, ਗਾਂਹ ਉਹਨਾਂ ਦੀਆਂ ਪੀੜ੍ਹੀਆਂ ਕਮਲੀਆਂ ਹੋ ਜਾਂਦੀਆਂ। ਜਿਹਨੇ ਗੁਰੂ ਨਾਲ ਮੱਥਾ ਲਾਉਣਾ ਉਹਦੇ ਦਿਮਾਗ ਦਾ ਸੰਤੁਲਨ ਭਾਊ ਜੀ ਕਾਬੂ ਚ ਆਉਣਾ ਹੀ ਨਹੀਂਗਾ। ਇੱਥੇ ਤੁਸੀਂ, ਇੱਥੇ ਮੈਂ, ਜਿਹਨੇ ਜਿਹਨੇ ਮਹਾਰਾਜ ਦਾ ਖਾਧਾ ਆ ਜਾਂ ਮਹਾਰਾਜ ਨਾਲ ਮੱਥਾ ਲਾਇਆ, ਨਾਲੇ ਆਪ ਵੀ ਕਹੀ ਜਾਂਦੇ ਆ, ਉਹ ਕਾਂਗਰਸੀ ਵੀ ਕਹੀ ਜਾਂਦੇ ਆ, ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਕੋਈ ਨਹੀਂ ਰਿਹਾ। ਤੇ ਅਕਾਲ ਤਖਤ ਨਾਲ ਸੋਨੀਆ ਗਾਂਧੀ, ਇੰਦਰਾ ਗਾਂਧੀ ਪਰਿਵਾਰ ਤੋਂ ਵੱਧ ਕਿਹਨੇ ਮੱਥਾ ਲਾਇਆ? ਆਪਣੇ ਅਕਾਲ ਤਖਤ ਨੂੰ ਤੋਪਾਂ ਟੈਂਕਾਂ ਨਾਲ ਢਾਇਆ ਵੀ ਆਪੇ ਹੀ ਕਹੀ ਜਾਂਦੇ ਆ ਵੀ ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਕੱਖ ਨਹੀਂ ਰਹਿਣਾ। ਤੇ ਮੱਥਾ ਤੇ ਇਹਨਾਂ ਹੀ ਲਾਇਆ ਤੇ ਜਾਂ ਸੁਖਬੀਰ ਬਾਦਲ ਹੋਣਾਂ ਲਾਇਆ, ਜਿਹੜੇ ਅਕਾਲ ਤਖਤ ਸਾਹਿਬ ਨੂੰ ਸਿਰਫ ਆਪਦੀ ਸਿਆਸਤ ਲਈ, ਆਪਦੀ ਕੁਰਸੀ ਲਈ ਵਰਤਦੇ ਆ। ਤੇ ਭਾਊ ਜੀ ਮਹਾਰਾਜ ਹਰ ਜਗ੍ਹਾ ਹਾਜ਼ਰ ਨਾਜ਼ਰ ਆ। ਸਿਰਫ ਅੱਗੇ ਦੱਸਾਂ ਕੀ ਸੀ, ਅੱਗੇ ਹੁੰਦਾ ਸੀ ਪਾਰਟੀਆਂ ਸੀ ਦੋ, ਦੋ ਪਾਰਟੀਆਂ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਆਂਦਾ ਵੀ ਮੈਂ ਕੀ ਕਰਾਂ ਯਾਰ, ਹੁਣ ਇਲੈਕਸ਼ਨ ਹੀ ਦੋ ਪਾਰਟੀਆਂ ਲੜਦੀਆਂ, ਕਿਹਨੂੰ ਬਣਾਵਾਂ? ਉਹ ਇੱਕ ਨੇ ਪਾਪ ਕੀਤੇ ਹੋਣੇ, ਉਹਨਾਂ ਨੂੰ ਲਾਹ ਦੇਣਾ, ਦੂਜੇ ਨੂੰ ਬਣਾ ਦੇਣਾ। ਮਹਾਰਾਜ ਨੇ ਕਹਿਣਾ ਵੀ ਚੱਲ ਆ ਯਾਰ, ਇਹਨੇ ਕੀਤੇ, ਇਹਨੂੰ ਲਾਹ ਦਈਏ, ਦੂਜੇ ਨੂੰ ਬਣਾ ਦਈਏ। ਉਹ ਦੂਜੇ ਨੇ ਆਉਣਾ, ਉਹਨੇ ਫੇਰ ਪਾਪ ਕਰਨੇ, ਮਹਾਰਾਜ ਫੇਰ ਕਹਿਣਾ ਵੀ ਯਾਰ ਤੀਜਾ ਆਉਂਦਾ ਹੀ ਕੋਈ ਨਹੀਂ, ਕੀ ਕਰਾਂ? ਉਹਨੇ ਵਾਰੀ ਵਾਰੀ ਇਹਨਾਂ ਨੂੰ ਬਣਾਈ ਜਾਣਾ। ਹੁਣ ਵਾਰੀ ਆ ਗਈ ਆਮ ਆਦਮੀ ਪਾਰਟੀ ਦੀ, ਚੰਗੀ ਪਾਰਟੀ ਆ ਗਈ ਆ, ਹੁਣ ਨਾ ਇਹਨਾਂ ਦੀ ਵਾਰੀ ਆਈ, ਨਿਬੜ ਗਈ ਕਹਾਣੀ। ਇਹ ਭਾਊ ਜੀ ਕਾਤਲ, ਪਾਪੀ, ਸਮਗਲਰ, ਇਹਨਾਂ ਛੱਡਿਆ ਕੀ ਸਮਾਜ ਦੇ ਪੱਲੇ? ਆ ਹੁਣ ਤੁਸੀਂ ਦੱਸਣ ਦੇ ਜੇ, ਇੱਥੋਂ ਅਕਾਲੀ ਦਲ ਦੇ ਜਿਹੜੇ ਲੀਡਰ ਰਹੇ ਆ ਉਹ ਹੈਰੋਇਨ ਸਮੈਕ ਵੇਚਦੇ ਫੜੇ ਗਏ, ਪਰਚੇ ਹੋਏ। ਤੇ ਭਾਊ ਜੀ ਇਹ ਆਪ ਵਿਕਾਉਂਦੇ ਰਹੇ ਆ, ਇਹ ਆਪ ਜਿਹੜੇ ਲੀਡਰ ਸੀ, ਐਮਐਲਏ, ਮੰਤਰੀ, ਮੁੱਖ ਮੰਤਰੀ ਅਕਾਲੀ ਦਲ ਕਾਂਗਰਸ ਦੇ, ਇਹ ਮਹੀਨੇ ਥੱਲਿਓਂ ਕਰਾਉਂਦੇ ਰਹੇ ਆ ਬੰਦਿਆਂ ਤੋਂ ਵੀ ਮਹੀਨੇ ਲਓ ਤੇ ਇਹਨਾਂ ਨੂੰ ਨਸ਼ਾ ਵੇਚਣ ਤੇ ਡਾਓ, ਕੰਮ ਮੰਗਣ ਨਾ ਥਾਣੇ ਫੋਨ ਕਰ ਛੱਡੋ ਵੀ ਆ ਮੇਰਾ ਬੰਦਾ ਹੀ ਛੱਡ ਦੇ ਇਹਨੂੰ। ਬਸ ਇੰਨੀ ਗੱਲ 'ਚ ਹੀ ਇਹ ਵੋਟਾਂ ਲਈ ਗਏ। ਆਪਣੀ ਸਰਕਾਰ ਆਪਣੀ ਪਾਰਟੀ ਆ, ਕੋਈ ਇੱਕ ਆਪਣਾ ਐਮਐਲਏ, ਕੋਈ ਇੱਕ ਮੰਤਰੀ ਇਹ ਦੱਸ ਦੇਣ ਜਿਹਨੇ ਕਿਸੇ ਸਮਗਲਰ ਦੀ ਜਾਂ ਕਿਸੇ ਗੈਂਗਸਟਰ ਦੀ ਪੁਸ਼ਤ ਪਨਾਹੀ ਕੀਤੀ ਹੋਵੇ। ਕਿਸੇ ਸਮਗਲਰ, ਕਿਸੇ ਗੈਂਗਸਟਰ ਦੇ ਪਿੱਛੇ ਆਪਣੇ ਐਮਐਲਏ ਮੰਤਰੀ ਦੇ ਦੂਰ ਦੀ ਗੱਲ, ਆਪਣੇ ਕਿਸੇ ਸਰਪੰਚ, ਕਿਸੇ ਚੇਅਰਮੈਨ ਦਾ ਇਹ ਨਾਂ ਦੱਸ ਦੇਣ। ਤੇ ਭਾਊ ਜੀ, ਜੇ ਕੋਈ ਕਿਸੇ ਸਮਗਲਰ ਪਿੱਛੇ, ਕਿਸੇ ਗੈਂਗਸਟਰ ਪਿੱਛੇ ਸਾਡਾ ਕੋਈ ਸਰਪੰਚ ਜਾਂ ਕੋਈ ਚੇਅਰਮੈਨ ਗਿਆ ਹੋਊ ਤੇ ਲਿਆਓ, ਇਹ ਨਾਂ ਨਸ਼ਰ ਕਰਨ, ਅਸੀਂ ਪਾਰਟੀ ਚੋਂ ਬਾਹਰ ਕਰਾਂਗੇ। ਆਪਾਂ ਚਾਹੁੰਦੇ ਸਾਡਾ ਸਮਾਜ ਚੰਗਾ ਸਮਾਜ ਬਣੇ, ਸਾਡਾ ਪੰਜਾਬ ਉਹ ਰੰਗਲਾ ਪੰਜਾਬ, ਕਬੱਡੀਆਂ, ਛਿੰਝਾਂ, ਮੇਲੇ ਵਾਲਾ ਪੰਜਾਬ ਬਣੇ। ਸਾਡੇ ਮੁੰਡੇ ਦਾਰਾ ਸਿੰਘ ਵਰਗੇ, ਸਰਦਾਰ ਫੌਜਾ ਵਰਗੇ ਵੱਡੇ ਪਲੇਅਰ ਬਣਨ ਤੇ ਸਾਡੇ ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਹੋਵੇ, ਚਮਕਦੇ ਸਿਤਾਰਿਆਂ ਵਾਂਗੂ ਦਿਸੇ ਸਾਡਾ ਪੰਜਾਬ। ਤੇ ਸਾਧ ਸੰਗਤ, ਬਰਾੜ ਸਾਹਿਬ ਨੇ ਕੱਲ ਮੈਨੂੰ ਇਹੋ ਕਿਹਾ ਵੀ ਵਰਕਰਾਂ ਨਾਲ ਆਪਾਂ ਮਿਲਣਾ। ਮੈਨੂੰ ਇਹ ਵਿਆਹ ਹੀ ਮੇਰਾ ਖਾਸ ਹੀ ਆ ਬੰਦਾ, ਉਹਦੇ ਮੁੰਡੇ ਦਾ ਵਿਆਹ ਅੰਮ੍ਰਿਤਸਰ, ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਮੈਂ ਲਾ ਕੇ ਜਾਊਂ ਜ਼ਰੂਰ ਅੱਧਾ ਪੌਣਾ ਘੰਟਾ, ਮੁੜ ਕੇ ਮੈਂ ਅੰਮ੍ਰਿਤਸਰ ਵਿਆਹ ਜਾਣਾ। ਅੰਮ੍ਰਿਤਸਰ ਹੋ ਕੇ ਮੁੜ ਕੇ ਮੇਰੀ ਮੀਟਿੰਗ ਹੈ ਚੰਡੀਗੜ੍ਹ, ਫਿਰ ਚੰਡੀਗੜ੍ਹ ਨੂੰ ਜਾਣਾ। ਤੇ ਤੁਹਾਂ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤਗੜੇ ਹੋ ਜਾਓ, ਜਿਵੇਂ ਬਾਈ ਤੋਂ ਪਹਿਲਾਂ ਕਮਰ ਕੱਸੇ ਕੀਤੇ ਸੀ, ਉਹਨਾਂ ਵੱਧ ਤਿਆਰੀਆਂ ਕਰ ਲਓ ਤੇ ਕਮਰ ਕੱਸੇ ਕਰ ਲਓ। ਆਪਣੀ ਸਰਕਾਰ ਸਤਾਈ 'ਚ ਫੇਰ ਰਿਪੀਟ ਹੋਣੀ ਜੇ। ਕਿਉਂ ਹੋਣੀ ਆ? ਆਪਾਂ ਇਹ ਗੱਲ ਸੁਣਦੇ ਨੇ ਹਨਾ ਵੀ ਬਾਹਰ ਯਾਰ ਜਿਹੜਾ ਪੱਕਾ ਹੋਵੇ ਨਾ, ਉਹਦਾ ਇਲਾਜ ਸਾਰਾ ਫ੍ਰੀ ਹੋ ਜਾਂਦਾ। ਆਪਾਂ ਯਾਰ ਚੱਲੀਏ ਹਾਂ ਬਾਹਰ, ਉਧਰ ਪੀਆਰ ਹੋ ਜਾਈਏ, ਜੇ ਕਿਤੇ ਬਜ਼ੁਰਗ ਕੋਈ ਬਿਮਾਰ ਹੋ ਇਲਾਜ ਹੀ ਕਰਾ ਲਾਂਗੇ। ਸੁਣਦੇ ਹਨਾ ਇਹ ਗੱਲ? ਤੇ ਭਾਊ ਜੀ, ਪਹਿਲਾਂ ਇੱਥੇ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਕੋਈ ਇਹੋ ਜਿਹੀ ਸਕੀਮ ਨਹੀਂ ਸੀ। ਭਾਰਤ ਦੀ ਪਹਿਲੀ ਸਟੇਟ ਆ, ਪਹਿਲਾ ਸੂਬਾ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਦਸ ਲੱਖ ਰੁਪਏ ਦਾ ਕਾਰਡ ਬਣਨਾ ਨਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ, ਭਾਊ ਜੀ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਹੀ ਫ੍ਰੀ ਇਲਾਜ ਹੋ ਜਾ ਕਰਨਾ। ਪਰਮਾਤਮਾ ਕਿਰਪਾ ਕਰੇ ਕੋਈ ਬਿਮਾਰ ਹੀ ਨਾ ਹੋਵੇ, ਕਿਸੇ ਦੇ ਘਰੇ ਕੋਈ ਬਿਮਾਰੀ ਸ਼ਮਾਰੀ ਆਵੇ ਨਾ। ਪਰ ਯਾਰ ਇਹ ਸਰੀਰ ਆ, ਦੁੱਖ ਤੇ ਸੁੱਖ ਦੋਵੇਂ ਭਰਾ ਆ। ਜੇ ਸੁੱਖ ਆ ਨਾ ਆਪਾਂ ਨੂੰ ਤੇ ਦੁੱਖ ਵੀ ਕਿਸੇ ਵੇਲੇ ਵੀ ਆ ਸਕਦਾ। ਤੇ ਜਦੋਂ ਕਿਸੇ ਗਰੀਬ ਘਰ 'ਚ ਬਿਮਾਰੀ ਆ ਜਾਂਦੀ ਨਾ, ਉਹ ਪਰਿਵਾਰ ਦਾ ਘਰ ਵਿਕ ਜਾਂਦਾ ਸੀ। ਜੇ ਕੋਈ ਉਹਦੇ ਕੋਲ ਚਾਰ ਆਨੇ ਹੋਣੇ ਉਹ ਵੀ ਲੱਗ ਜਾਣੇ, ਜੇ ਕੋਈ ਟੂਮ ਛੱਲਾ ਹੋਣਾ ਉਹ ਵੀ ਵਿਕ ਜਾਣਾ, ਤੇ ਜੀ ਫੇਰ ਨਾ ਬਚਣਾ। ਤੇ ਭਾਊ ਜੀ, ਜਿਹੜਾ ਦਸ ਲੱਖ ਰੁਪਏ ਦਾ ਬੀਮਾ ਹੋ ਜਾਣਾ ਨਾ, ਇਹ ਵੀ ਇੱਕ ਇਤਿਹਾਸਕ ਫੈਸਲਾ ਹੋ ਗਿਆ। ਲੋਕਾਂ ਨੇ ਦੂਜੀਆਂ ਸਟੇਟਾਂ 'ਚੋਂ ਆ ਕੇ ਵੇਖੋ ਇੱਥੇ ਵੋਟਾਂ ਬਣਾਉਣ ਲੱਗ ਪੜੀਆਂ, ਇੱਥੇ ਆਧਾਰ ਕਾਰਡ, ਸ਼ਨਾਖਤੀ ਕਾਰਡ, ਵੀ ਇੱਥੇ ਇਲਾਜ ਫ੍ਰੀ ਹੁੰਦਾ। ਵੇਖੋ ਤੁਸੀਂ, ਜਿਵੇਂ ਆਪਣੇ ਜਾਂਦੇ ਨਾ ਵੀ ਕੈਨੇਡਾ ਚੱਲੀਏ, ਅਮਰੀਕਾ ਚੱਲੀਏ, ਉੱਥੇ ਇਲਾਜ ਫ੍ਰੀ ਹੁੰਦਾ। ਤੇ ਭਾਊ ਜੀ ਬਾਹਰ ਨੂੰ ਵਧੀਆ ਕੰਮ ਤੇ ਇੱਥੇ ਹੋ ਗਿਆ ਸਾਡੇ ਪੰਜਾਬ 'ਚ। ਕਿਸੇ ਕੀ ਲੈਣ ਜਾਣਾ ਬਾਹਰ, ਇਲਾਜ ਇੱਥੇ ਫ੍ਰੀ, ਨੌਕਰੀਆਂ ਇੱਥੇ ਵਾਧੂ ਮਿਲਦੀਆਂ, ਇੱਥੇ ਭੈਣਾਂ ਬੀਬੀਆਂ ਨੂੰ ਬੱਸਾਂ ਦਾ ਕਿਰਾਇਆ ਮਾਫ, ਵੀ ਬਾਹਰ ਨੂੰ ਵੱਧ ਸਹੂਲਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤੀਆਂ। ਜਿੰਨੇ ਆਪਾਂ ਕੰਮ ਕੀਤੇ ਆ ਨਾ ਭਾਊ ਜੀ, ਸੰਤਾਲੀ ਤੋਂ ਲੈ ਕੇ ਬਾਈ ਤੱਕ ਪਝੱਤਰ ਸਾਲ ਹੋ ਜਾਂਦੇ ਆ, ਕਿਸੇ ਪਾਰਟੀ ਨੇ ਕਿਸੇ ਨੂੰ ਬਿਜਲੀ ਦਾ ਇੱਕ ਯੂਨਿਟ ਨਹੀਂ ਮਾਫ ਕੀਤਾ। ਕੋਈ ਮੈਨੂੰ ਕੱਢ ਕੇ ਲਿਆ ਦੇ, ਸੰਤਾਲੀ ਤੋਂ ਲੈ ਕੇ ਬਾਈ ਤੱਕ ਕਿਸੇ ਦਾ ਬਿਜਲੀ ਦਾ ਬਿੱਲ ਜ਼ੀਰੋ ਆਇਆ ਹੋਵੇ। ਬਾਈ ਤੋਂ ਬਾਅਦ ਨੱਬੇ ਪਚਾਨਵੇਂ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਿਆ। ਇਹਦੋਂ ਵੱਧ ਹੋਰ ਕੀ ਸਹੂਲਤਾਂ ਕਿਹੜੀ ਸਰਕਾਰ ਦੇ ਸਕਦੀ ਆ? ਤੇ ਜਿੰਨੀਆਂ ਸਹੂਲਤਾਂ ਪੰਜਾਬ 'ਚ ਆ, ਭਾਰਤ ਦੀ ਕਿਸੇ ਸਟੇਟ ਦੇ ਵਿੱਚ ਨਹੀਂ ਹੈਗੀਆਂ। ਦੂਜੀਆਂ ਸਟੇਟਾਂ 'ਚ ਵੀ ਲੋਕ ਚਾਹੁੰਦੇ ਆ ਵੀ ਐਵੇਂ ਜਿਵੇਂ ਪੰਜਾਬ 'ਚ ਸਹੂਲਤਾਂ, ਉਵੇਂ ਸਾਡੇ ਵੀ ਆਮ ਆਦਮੀ ਪਾਰਟੀ ਆਵੇ ਤੇ ਸਾਡੇ ਵੀ ਇਹ ਸਹੂਲਤਾਂ ਆਉਣ। ਇੱਥੇ ਤੁਸੀਂ, ਇੱਥੇ ਮੈਂ, ਦੋ ਹਜ਼ਾਰ ਉਨੱਤੀ 'ਚ ਆਮ ਆਦਮੀ ਪਾਰਟੀ ਭਾਰਤ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਨਿਤਰੂ ਤੇ ਕੇਜਰੀਵਾਲ ਸਾਹਿਬ ਪ੍ਰਧਾਨ ਮੰਤਰੀ ਬਣਨਗੇ। ਤੇ ਸਾਰੀਆਂ ਸਟੇਟਾਂ 'ਚ ਜਿਵੇਂ ਪੰਜਾਬ 'ਚ ਬਿਜਲੀ ਫ੍ਰੀ ਆ, ਇਲਾਜ ਫ੍ਰੀ ਆ, ਸਕੂਲ ਵਧੀਆ ਬਣਦੇ ਪਏ ਆ, ਨੌਕਰੀਆਂ ਮੈਰਿਟ ਤੇ ਮਿਲਦੀਆਂ ਪਈਆਂ, ਤੇ ਪੂਰੇ ਭਾਰਤ ਦੇ ਲੋਕ ਵੀ ਚਾਹੁੰਦੇ ਵੀ ਇਹੋ ਕੰਮ ਹੋਵੇ। ਸਾਡੇ ਜਿਹੜੇ ਸ਼ਹੀਦ ਹੋਏ ਆ ਸੂਰਮੇ, ਸ਼ਹੀਦ ਭਗਤ ਸਿੰਘ ਹੋਣੀਂ, ਸ਼ਹੀਦ ਊਧਮ ਸਿੰਘ ਹੋਣੀਂ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਣੀਂ, ਤੇ ਸੰਵਿਧਾਨ ਲਿਖਿਆ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ। ਉਹਨਾਂ ਦੀ ਇੱਕੋ ਸੋਚ ਸੀ ਵੀ ਵੋਟਾਂ ਪੈਣ ਤੇ ਵੋਟਾਂ ਨਾਲ ਚੁਣਿਆ ਨੁਮਾਇੰਦਾ ਲੋਕਾਂ ਦੇ ਕੰਮ ਕਰੇ, ਤੇ ਉਹਦੇ ਬਾਅਦ ਜਿਹੜੇ ਬੱਚੇ ਵੱਧ ਪੜ੍ਹਨ ਉਹਨਾਂ ਦਾ ਟੈਸਟ ਹੋਵੇ ਤੇ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ। ਤੇ ਭਾਊ ਜੀ, ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਸ਼ਹੀਦਾਂ ਦੇ ਸੁਪਨੇ ਸੀ, ਜੋ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸੁਪਨੇ ਸੀ, ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਪੂਰੇ ਕੀਤੇ ਆ। ਤੇ ਭਾਊ ਜੀ, ਆਪਣਾ ਫਰਜ਼ ਬਣਦਾ, ਕਿਉਂਕਿ ਵੇਖੋ ਆਪਾਂ ਗੱਲ ਤੇ ਸੱਚ ਦੀ ਕਰਨੀ ਆ ਨਾ। ਦੂਜੀਆਂ ਪਾਰਟੀਆਂ ਝੂਠ ਮਾਰ ਕੇ, ਕੂੜ ਪ੍ਰਚਾਰ ਕਰਕੇ ਲੋਕਾਂ ਤੋਂ ਵੋਟਾਂ ਲੈਂਦੇ ਆ, ਆਪਾਂ ਤੇ ਆਪਦੇ ਕੰਮ ਤੇ ਸੱਚ ਦੱਸ ਕੇ ਵੋਟਾਂ ਲੈਣੀਆਂ। ਜਿਹੜੇ ਕੰਮ ਕੀਤੇ ਉਹ ਦੱਸ ਦਿਓ, ਤੇ ਜਿਹੜੇ ਉਹਨਾਂ ਕੀਤੇ ਆ ਪੁੱਠੇ ਸਿੱਧੇ ਉਹਨਾਂ ਦੇ ਦੱਸ ਦਿਓ, ਆਪੇ ਲੋਕੀ ਫੈਸਲਾ ਕਰ ਦੇਣਗੇ। ਤੇ ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ, ਖਾਸ ਕਰਕੇ ਸਾਡੇ ਤਰਨਤਾਰਨ ਸਾਹਿਬ, ਤਰਨਤਾਰਨ ਇਹੋ ਜਿਹੀ ਡਿਸਟ੍ਰਿਕਟ ਹੀ ਭਾਊ ਜੀ, ਬਾਰਾਂ ਤੋਂ ਪਿੱਛੇ ਚੱਲ ਜੀਏ, ਬਾਰਾਂ ਵਾਲੀ ਇਲੈਕਸ਼ਨ ਤੋਂ ਫੁੱਲ ਹਨੇਰੀ ਹੋਣੀ ਪੂਰੇ ਪੰਜਾਬ 'ਚ ਕਾਂਗਰਸ ਦੀ, ਫੁੱਲ ਹਨੇਰੀ, ਸਰਕਾਰ ਵੀ ਕਾਂਗਰਸ ਦੀ ਬਣ ਜਾਣੀ। ਤੇ ਜਿਹੜੀਆਂ ਤਰਨਤਾਰਨ ਵਾਲੀਆਂ ਚਾਰੇ ਸੀਟਾਂ ਉਹ ਅਕਾਲੀ ਦਲ ਜਿੱਤ ਜਾਣਾ। ਵੀ ਲੋਕਾਂ ਦੇ ਮਨ 'ਚ ਹੋਣਾ ਵੀ ਅਸੀਂ ਕਾਂਗਰਸ ਨੂੰ ਪਾਉਣੀ, ਜਿੱਦਣ ਬਟਨ ਨੱਪਣ ਜਾਣਾ ਲੋਕਾਂ ਫੇਰ ਜਾ ਕੇ ਤੱਕੜੀ ਵਾਲਾ ਨੱਪ ਦੇਣਾ ਵੀ ਰਾਜਧਾਨੀ। ਤੇ ਤਰਨਤਾਰਨ ਨੂੰ ਇਹਨਾਂ ਨੂੰ ਲੋਕਾਂ ਨੇ ਮਾਂਜਤਾ ਮਾਂਜ, ਜ਼ਮਾਨਤਾਂ ਜ਼ਬਤ, ਬੁਰੀ ਹਾਲਤ, ਵੀ ਲੋਕਾਂ ਨੂੰ ਪਤਾ ਲੱਗ ਗਿਆ ਇਹਦੇ ਗੁਰੂ ਦੇ ਦੋਖੀ ਹੈ, ਕੋਈ ਪੰਥਕ ਨਹੀਂ ਹੈ। ਤੇ ਭਾਊ ਜੀ, ਭਗਵੰਤ ਸਿੰਘ ਮਾਨ ਨੂੰ ਅੱਜ ਤੱਕ ਕੋਈ ਮੁੱਖ ਮੰਤਰੀ ਪੰਥਕ ਨਹੀਂ ਹੋਇਆ। ਸਾਡੇ ਤਿੰਨ ਸ਼ਹਿਰ ਹੀ ਪਵਿੱਤਰ ਸ਼ਹਿਰ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ। ਭਾਊ ਜੀ, ਬਾਦਲ ਸਾਹਿਬ ਆਂਦੇ ਸੀ ਮੈਂ ਅਕਾਲੀ ਦਲ ਦਾ ਪੰਥਕ ਲੀਡਰ ਆ, ਤੇ ਭਾਊ ਜੀ ਕਿਉਂ ਨਹੀਂ ਕੀਤੇ ਪਵਿੱਤਰ ਸ਼ਹਿਰ? ਇਹ ਭਗਵੰਤ ਸਿੰਘ ਮਾਨ ਨੇ ਕੀਤੇ, ਕਿਉਂਕਿ ਅਸਲੀ ਪੰਥਕ ਪਾਰਟੀ ਆਮ ਆਦਮੀ ਪਾਰਟੀ ਆ। ਸਰਦਾਰ ਭਗਵੰਤ ਸਿੰਘ ਮਾਨ।
ਸਰਦਾਰ ਭਗਵੰਤ ਸਿੰਘ ਮਾਨ ਨੇ ਆਨੰਦਪੁਰ ਸਾਹਿਬ ਵੇਖੋ ਕਿੱਡੇ ਵਧੀਆ ਸ਼ਤਾਬਦੀ ਤੇ ਸੰਗਤ ਦੇ ਜਾਣ ਨੂੰ ਬੱਸਾਂ ਦਾ ਇੰਤਜ਼ਾਮ ਕੀਤਾ, ਉੱਥੇ ਆਟੋਆਂ ਦਾ ਇੰਤਜ਼ਾਮ ਕੀਤਾ, ਰਹਿਣ ਨੂੰ ਟੈਂਟ ਸਿਟੀ ਲਾਈ, ਵਧੀਆ ਉੱਥੇ ਪਖਾਨੇ ਬਣਾਏ ਵੀ ਲੋਕਾਂ ਨੂੰ ਬਾਥਰੂਮ ਕਰ ਲਈ ਵੀ ਆਸੇ-ਪਾਸੇ ਨਾ ਜਾਣਾ ਪਵੇ, ਅਟੈਚ ਸਾਰਾ ਕੁਝ, ਬੈੱਡਰੂਮ, ਕੰਬਲ ਦਿੱਤੇ, ਰਜਾਈਆਂ ਦਿੱਤੀਆਂ, ਹੋਰ ਵੀ ਜਿੰਨੀਆਂ ਸ਼ਤਾਬਦੀਆਂ ਜਿੰਨੇ ਜੋੜ ਮੇਲ ਆਏ, ਸਰਕਾਰ ਨੇ ਪੁਰਾਣੀਆਂ ਸਰਕਾਰਾਂ ਦੇ ਮੁਕਾਬਲੇ ਭਾਊ ਜੀ ਦੋ ਸੌ ਗੁਣਾ ਵਧੀਆ ਇੰਤਜ਼ਾਮ ਕੀਤੇ। ਤੇ ਜਿਹੜੀਆਂ ਸਿੱਖ ਜਥੇਬੰਦੀਆਂ, ਸੰਤ ਮਹਾਂਪੁਰਖ, ਸਾਰੇ ਇੰਤਜ਼ਾਮਾਂ ਦਾ ਜੁਮਾ ਉਹਨਾਂ ਨੂੰ ਦਿੱਤਾ, ਸੰਤ ਮਹਾਂਪੁਰਖਾਂ ਨੂੰ, ਵੀ ਬਾਬੇ ਆਪੇ ਆਪਦੇ ਢੰਗ ਨਾਲ ਗੁਰੂ ਘਰਾਂ ਦੇ ਵਿੱਚ ਸਾਰਾ ਸਿਸਟਮ ਚਲਾਉਣ। ਤੇ ਖਰਚਾ ਕੀਤਾ ਸਾਰਾ ਹੀ ਸਰਕਾਰ ਨੇ, ਜਿੰਨਾ ਬਜਟ ਸਰਕਾਰ ਦਾ। ਸਰਕਾਰ ਦਾ ਕਾਹਦਾ ਯਾਰ, ਬਾਬੇ ਨਾਨਕ ਦਾ। ਬਾਬੇ ਨਾਨਕ ਨੇ ਹੀ ਸਰਕਾਰ ਬਣਾਈ ਆ, ਬਾਬੇ ਨਾਨਕ ਨੇ ਹੀ ਆਪਾਂ ਨੂੰ ਪਦ ਦਿੱਤੇ ਆ, ਬਾਬੇ ਨਾਨਕ ਨੇ ਹੀ ਮੁੱਖ ਮੰਤਰੀ ਬਣਾਇਆ ਸਰਦਾਰ ਭਗਵੰਤ ਸਿੰਘ ਮਾਨ ਨੂੰ। ਤੇ ਭਾਊ ਜੀ ਲੋਕ ਜਿਹੜੇ ਗਰਾਊਂਡ ਤੋਂ ਤੁਹਾਡੇ ਨਾਲ ਜੇ, ਬਸ ਹੁਣ ਤੁਹਾਡੇ ਵਾਸਤੇ ਆ ਵੀ ਤੁਸੀਂ ਲੋਕਾਂ ਨੂੰ ਦੱਸ ਕੇ ਸਤਾਈ ਚ ਸਰਕਾਰ ਰਿਪੀਟ ਕਿੰਨੀ ਵੋਟ ਤੇ ਤੇ ਕਿੰਨੀਆਂ ਵੱਧ ਸੀਟਾਂ ਨਾਲ ਕਰਨੀ, ਇਹ ਤੁਹਾਡੇ ਵਾਸਤੇ ਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਂ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ ਮੈਨੂੰ ਆਪਦੇ ਪਰਿਵਾਰਾਂ ਵਾਂਗੂ, ਭਰਾਵਾਂ ਵਾਂਗੂ। ਆ ਬਾਬਾ ਆਂਦਾ ਮੈਂ ਵੀ ਭੁੱਲਰ ਜੀ, ਆ ਬਾਬਾ ਮਿਲਿਆ ਮੈਨੂੰ, ਆਂਦਾ ਮੈਂ ਵੀ ਭੁੱਲਰ ਜੀ।
ਮੈਂ ਤਾਂ ਜਿਨ੍ਹਾਂ ਨੇ ਬਾਬੇ ਕੇ ਤੇ ਬਾਬਰ ਕਹਿੰਦੀ ਟੱਕਰ ਚੱਲੀ ਪੰਦਰਾਂ ਸੌ ਅਠੱਤਰ ਚੋਂ ਚੱਲੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।